ਦੋਸਤੋ, ਗੱਡੀ ਹੀਟ ਕਿਵੇਂ ਹੋਈ ਹੈ, ਪਾਣੀ ਦਾ ਸਰਕਲ ਕਿਉਂ ਨਹੀਂ ਬਣਦਾ, ਫੁਹਾਰੇ ਕਿੱਦਾਂ ਮਾਰ ਰਹੀ ਹੈ, ਬਲਾਕ ਦੇ ਫੇਸ ਦੇ ਉੱਤੇ ਕਿੰਨਾ ਫਰਕ ਪੈ ਗਿਆ, ਹੈੱਡ ਕਿੰਨਾ ਡੈਮੇਜ ਹੋ ਗਿਆ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਾਰੀ ਜਾਣਕਾਰੀ ਇੰਜਨ ਓਵਰਹਾਲ ਤੇ ਰਿੰਗਾਂ ਤੱਕ ਆਪਾਂ ਦੇਵਾਂਗੇ। Preet Motors Moga.
ਅਗਰ ਆਪਾਂ ਅੰਦਰਲੇ ਮੀਟਰ ਮੁਤਾਬਕ ਦੇਖੀਏ ਤਾਂ ਲਗਭਗ ਆਲਮੋਸਟ ਟੈਂਪਰੇਚਰ ਠੀਕ ਹੈਗਾ। ਹੁਣ ਇੰਜਨ ਕੂਲੈਂਟ ਟੈਂਪਰੇਚਰ ਹੈ ਜਿਹੜਾ, ਉਹ 48 ਤੇ ਖੜਾ। ਤੇ ਇਸ ਚੀਜ਼ ਨੂੰ ਕਿਵੇਂ ਮਾਪੀਏ ਆਪਾਂ? ਆਪਾਂ ਇਹਨੂੰ ਇੰਤਜ਼ਾਰ ਕਰਦੇ ਆਂ ਗਰਮ ਹੋਣ ਤੱਕ ਦਾ। ਸੋ ਦੋਸਤੋ, ਇੱਥੇ ਹੱਥ ਨਹੀਂ ਲੱਗਦਾ, ਉਹ ਪਾਣੀ ਬਿਲਕੁਲ ਠੰਡਾ ਪਿਆ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦਾ ਸਰਕੂਲੇਸ਼ਨ ਚੈੱਕ ਕਰਾਂਗੇ, ਨੁਕਸ ਕਿੱਥੇ ਨਿਕਲਦਾ, ਕਿਉਂਕਿ ਕਸਟਮਰ ਨੁਕਸ ਕਢਾਉਣਾ ਹੈ। ਹੋ ਸਕਦਾ ਇਹਦਾ ਹੈੱਡ Gasket ਪੈਂਦਾ ਹੋਵੇ, ਪਰ ਹੈੱਡ Gasket ਪਾਉਣ ਤੋਂ ਪਹਿਲਾਂ ਜਿਹੜਾ ਇਹਦਾ ਇਸ਼ੂ ਹੈ ਉਹ ਆਪਾਂ ਦੂਰ ਜ਼ਰੂਰ ਕਰਨਾ। ਹੁਣ ਮੈਂ ਕੈਪ ਖੋਲ੍ਹ ਰਿਹਾ। ਆਹ ਲਓ ਜੀ, ਆਹ ਦੇਖੋ ਪਾਣੀ ਕਿੱਥੇ ਤੱਕ ਆ ਰਿਹਾ। ਆਹ ਦੇਖੋ, ਆਹ ਦੇਖੋ, ਠੀਕ ਹੈ ਜੀ। ਟੈਂਪਰੇਚਰ ਦੱਸ ਨਹੀਂ ਰਹੀ। ਅੰਦਰਲੇ ਪਾਸਿਓਂ ਬਲਾਕ ਦੇ ਵਿੱਚ ਪਾਣੀ ਖਤਮ ਹੋ ਜਾਂਦਾ ਹੈ। ਜਦੋਂ ਖਤਮ ਹੋ ਜਾਂਦਾ ਹੈ ਤੇ ਫਿਰ ਹੁਣ ਕਿਹੜਾ ਸ਼ਬਦ ਬੋਲੀਏ, ਫੁਹਾਰੇ ਚੱਲ ਪੈਂਦੇ।
ਫਿਰ ਅਸੀਂ ਗੱਡੀ ਨੂੰ ਖੋਲ੍ਹਣਾ ਸ਼ੁਰੂ ਕੀਤਾ, ਟਾਈਮਿੰਗ ਟਾਪਾ ਉਤਾਰਿਆ, ਟਾਈਮਿੰਗ ਚੇਨ ਹੈ ਜਿਹੜੀ ਉਹ ਢਿੱਲੀ ਸੀ। ਫਿਰ ਹੈੱਡ ਦੇ ਬੋਲਟਾਂ ਨੂੰ ਖੋਲ੍ਹਣਾ ਸ਼ੁਰੂ ਕੀਤਾ ਤੇ ਹੈੱਡ ਰਿਮੂਵ ਕਰਨਾ ਸ਼ੁਰੂ ਕੀਤਾ। ਜਦੋਂ ਹੈੱਡ ਰਿਮੂਵ ਕੀਤਾ ਤੇ ਜੋ ਚੀਜ਼ਾਂ ਤੁਹਾਡੇ ਸਾਹਮਣੇ ਦੇਖਣ ਨੂੰ ਮਿਲਣਗੀਆਂ ਉਹ ਹੈਰਾਨੀਜਨਕ ਹੈ, ਪਰ ਦੋਸਤਾਂ ਨੂੰ ਹਰ ਵੀਡੀਓ ਦੇ ਵਿੱਚ ਅਵੇਅਰ ਕਰੀਦਾ ਹੈ। ਸੋ ਦੋਸਤੋ, ਜਦੋਂ ਪਾਣੀ ਗੱਡੀ ਦੇ ਵਿੱਚ ਮੁੱਕ ਜਾਵੇ, Gasket ਸੜਿਆ ਹੋਵੇ, ਪਾਣੀ ਅੰਦਰ ਪਿਸਟਨਾਂ ਤੇ ਜਾਂਦਾ ਰਹਿੰਦਾ ਹੈ, ਉੱਥੇ ਜੰਗਾਲ ਪੈ ਜਾਂਦਾ ਹੈ। ਜਦੋਂ ਇੰਜੈਕਟਰ ਬਹੁਤ ਪੁਰਾਣੇ ਟਾਈਮ ਬਾਅਦ ਕੱਢੀਏ, ਉਹਦੀ ਸਾਰੀ ਡਸਟ ਹੈ ਜਿਹੜੀ ਉਹ ਪਿਸਟਨਾਂ ਦੇ ਉੱਪਰ ਜਾਂਦੀ ਹੈ। ਚਲੋ ਇਹ ਤਾਂ ਹੁਣ ਖੋਲ੍ਹ ਹੀ ਲਿਆ ਸੀ। ਅਗਰ ਆਪਾਂ ਇੱਦਾਂ ਕੰਮ ਕਰਦੇ ਹਾਂ ਤੇ ਹੈੱਡ ਨਹੀਂ ਪੱਟਦੇ, ਇੰਜੈਕਟਰ ਕੱਢਦੇ ਹਾਂ, ਫਿਰ ਵੈਕਮ ਨਾਲ ਰਿਮੂਵ ਕਰੀਦੀ ਹੈ। ਜੋ ਇਸ ਬਲਾਕ ਤੇ ਹੈੱਡ ਦੀ ਪੋਜੀਸ਼ਨ ਹੈ, ਆਲਰੇਡੀ ਇਹ ਗੱਡੀ ਖੁੱਲ੍ਹੀ ਹੋਈ ਸੀ। ਜਦੋਂ ਖੁੱਲ੍ਹੀ ਹੁੰਦੀ ਹੈ ਤੇ ਜਦੋਂ ਆਪਾਂ ਪੰਜਾਬੀ 'ਚ ਕਹਿੰਦੇ ਤੁੱਥ ਮੁੱਥ, ਰਿੰਗਾਂ ਦੀ ਪਿਸਟਨਾਂ ਦੀ ਓਵਰਟੀ ਆ ਜਾਂਦੀ ਹੈ, Gasket ਸੜ ਜਾਂਦਾ ਹੈ, ਜਾਂ ਪਾਣੀ ਮੁੱਕਣ ਤੇ ਬਾਰ-ਬਾਰ ਆਪਾਂ ਉਹਨੂੰ ਚਲਾਈ ਜਾਂਦੇ ਹਾਂ ਤਾਂ ਉਦੋਂ ਫਿਰ ਇੰਜਨ ਡਾਊਨ ਹੋ ਜਾਂਦਾ ਹੈ, ਪਿਸਟਨ ਸੀਜ਼ ਮਾਰ ਜਾਂਦੇ ਹੈ, ਰਿੰਗ ਫਸ ਜਾਂਦੇ ਹੈ। ਉਹੀ ਇਸ ਗੱਡੀ ਨਾਲ ਹੋਇਆ। ਇਸ ਦਾ ਇੱਕ ਪਲੱਗ ਦਿਖ ਵੀ ਰਿਹਾ 3 ਨੰਬਰ ਦਾ, ਵਿੱਚੇ ਫਸਿਆ ਹੋਇਆ। ਹੈੱਡ ਦਾ ਕੰਮ ਆਲਰੇਡੀ ਹੋਇਆ ਹੋਇਆ ਤਾਂ ਪਤਾ ਲੱਗ ਜਾਂਦਾ ਹੈ, ਵਾਲਾਂ ਦੇ ਉੱਤੇ ਨਿਸ਼ਾਨੀਆਂ ਲਾਉਂਦੇ ਨੇ ਮਿਸਤਰੀ ਵੀ ਗਲਤ ਨਾ ਪੈ ਜਾਣ। ਆਹ ਜਿਹੜਾ 3 ਨੰਬਰ ਇਹਦਾ ਇੰਜੈਕਟ ਸੌਰੀ ਗਲੋ ਪਲੱਗ ਵਿੱਚ ਫਸਿਆ ਹੋਇਆ, ਫੇਸ ਦੇ ਵਿੱਚ ਫਰਕ ਹੈ।
ਜਦੋਂ ਫੇਸ 'ਚ ਫਰਕ ਹੋਵੇ ਤੇ ਪਾਣੀ ਹੈ ਜਿਹੜਾ ਉਹ ਉਬਾਲਾ ਮਾਰਦਾ ਰਹਿੰਦਾ। ਇਕੱਲਾ ਫੇਸ ਦਾ ਫਰਕ ਨਹੀਂ, ਜਦੋਂ ਬਲਾਕ ਦੇ ਫੇਸ ਦਾ ਫਰਕ ਹੋਵੇ ਫਿਰ ਵੀ ਪ੍ਰੋਬਲਮ ਆਉਂਦੀ ਹੈ। ਕਈ ਵਾਰੀ ਗੱਡੀ ਗਰਮ ਹੋਣ ਨਾਲ ਸਲੀਬਾਂ ਜਿਹੜੀਆਂ ਉਹ ਓਵਰਟੀ ਆ ਜਾਂਦੀ ਹੈ, ਖਰਾਬ ਹੋ ਜਾਂਦੀਆਂ, ਤਾਂ ਵੀ ਕੰਪਰੈਸਰ ਲੀਕ ਕਰਨ ਲੱਗ ਪੈਂਦਾ। ਸੋ ਬੜੀਆਂ ਸਾਰੀਆਂ ਚੀਜ਼ਾਂ ਹੁੰਦੀਆਂ, ਹਰ ਵੀਡੀਓ ਦੇ ਵਿੱਚ ਅਵੇਅਰ ਕਰੀਦਾ ਸੀ, ਜਾਣਕਾਰੀ ਪ੍ਰੋਪਰ ਦੇਈਦੀ ਹੈ, ਫਿਰ ਵੀ ਲੋਕ ਇਹ ਕਹਿੰਦੇ ਨੇ ਠੱਗੀ ਠੋਰਾ ਮਹਿਕਮਾ। ਸੋ ਬਹੁਤ ਧੰਨਵਾਦ ਹੈ ਉਹਨਾਂ ਭਰਾਵਾਂ ਦਾ ਜਿਹੜਾ ਹਰ ਟਾਈਮ ਨੈਗੇਟਿਵ ਹੀ ਸੋਚੀ ਜਾਂਦਾ। ਜਿੰਨਾ ਚਿਰ ਪੋਜ਼ੀਟਿਵ ਹੋ ਕੇ ਬੰਦਾ ਨਹੀਂ ਆਊਗਾ ਸਾਡੇ ਕੋਲੇ ਜਾਂ ਅਸੀਂ ਪੋਜ਼ੀਟਿਵ ਸੋਚ ਨਹੀਂ ਰੱਖਾਂਗੇ, ਅਸੀਂ ਕੁਆਲਿਟੀ ਨਹੀਂ ਦੇ ਪਾਵਾਂਗੇ। ਦੇਖੋ ਜੀ, ਇਹਦਾ ਕੰਮ ਕਿੱਥੋਂ ਤੱਕ ਨਿਕਲਦਾ ਹੈਗਾ, ਜਿਵੇਂ ਜਿਵੇਂ ਅਸੀਂ ਇਹਨੂੰ ਖੋਲ੍ਹੀ ਚੱਲਾਂਗੇ ਉਵੇਂ ਉਵੇਂ ਇਹਦੇ ਇਸ਼ੂ ਆ ਜਿਹੜੇ ਉਹ ਸਾਹਮਣੇ ਆਉਂਦੇ ਰਹਿਣਗੇ। ਫਿਰ ਕਈ ਵਾਰੀ ਕਸਟਮਰ ਦਾ ਉਹ ਬਜਟ ਨਹੀਂ ਬਣਦਾ, ਪਹਿਲਾਂ ਆਲਰੇਡੀ ਕਸਟਮਰ ਬਹੁਤ ਪੈਸੇ ਲਾ ਆਉਂਦਾ ਹੁੰਦਾ। ਲੋਕ 2-2 2.5-2.5 ਲੱਖ ਕਿਲੋਮੀਟਰ ਚਲਾ ਕੇ ਗੱਡੀਆਂ ਆਉਂਦੇ ਨੇ, ਉਦੋਂ ਬੜੀਆਂ ਦਿੱਕਤ ਆਉਂਦੀ ਹੈ। ਹੈੱਡ ਖੋਲ੍ਹ ਰਹੇ ਹੈ, ਜਿਹੜੀ ਇਹਦੇ ਵਿੱਚ ਚੀਜ਼ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਊਂਗਾ। ਅਸੀਂ ਜੇ 480 ਗਲੋ ਪਲੱਗ ਦੇ ਮੰਗੀਏ ਜੈਨੂਅਨ ਦੇ, ਅਗਲਾ ਕਹਿੰਦਾ ਜੀ 100 ਰੁਪਏ ਦਾ ਆ ਜਾਂਦਾ। 100 ਵਾਲੇ ਪਲੱਗ ਦਾ ਪਟਾਕਾ ਕਿਵੇਂ ਪੈਂਦਾ ਉਹ ਵੀ ਤੁਹਾਨੂੰ ਦਿਖਾਉਣੇ ਆ। ਇਹਦੇ ਆਪਾਂ ਅੱਗੇ ਦਿਖਾਵਾਂਗੇ ਵੀ ਪਲੱਗਾਂ ਦਾ ਫਰਕ ਕੀ ਹੈਗਾ। ਸੋ ਦੋਸਤੋ, ਜਦੋਂ ਬਰੀਕੀ 'ਚ ਜਾਣਾ ਹੋਵੇ ਤਾਂ ਬੜੀਆਂ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ। ਮੈਨੀਫੋਲਡ ਨਾਲ ਭਰਿਆ ਹੋਇਆ ਮੈਨੀਫੋਲਡ ਸਾਰਾ ਕਾਰਬਨ ਨਾਲ, ਆਹ ਗਲੋ ਪਲੱਗ ਹੈ, ਆਹ ਮੂਹਰਲੇ ਪਾਸੇ ਦੀ ਡੰਡੀ ਜਿਹੀ ਉੱਡੀ ਗਈ। ਹੁਣ ਗੱਲ ਕਰਾਂਗੇ ਆਪਾਂ ਪਿਸਟਨਾਂ ਦੀ। ਪਿਸਟਨ ਢਿੱਲੇ ਆ, ਆਹ ਪਿਸਟਨ ਦੇ ਵਿੱਚ ਆਹ ਦੇਖੋ ਵੀ ਸਪੇਸ ਪਿਆ ਹੋਇਆ, ਜਿੱਥੇ ਆਹ ਉਂਗਲ ਰੱਖੀ ਸਪੇਸ ਪੈ ਗਿਆ, ਇੱਥੋਂ ਦੀ ਕੰਪਰੈਸਰ ਲੀਕ ਕਰੂ ਕਰੂ। ਇਹ ਗੱਡੀ ਵਾਈਟ ਸਮੋਕ ਦਿਖਾਊ ਦਿਖਾਊ। ਇੱਕ ਹੋਰ ਚੀਜ਼ ਦਿਖਾਉਣਾ, ਜਿਹੜਾ ਪਿਸਟਨ ਦੀ ਗੋਲਾਈ ਹੈ, ਇਹ ਗੋਲਾਈ ਵੀ ਇਹਦੀ ਬਿਲਕੁਲ ਖਤਮ ਹੋ ਚੁੱਕੀ ਹੈ। ਇਹਦੀ ਸਹੀ ਹੈਗੀ ਹੈ, 4 ਨੰਬਰ ਪਿਸਟਨ ਦੀ ਗੋਲਾਈ ਖਤਮ ਹੋਈ ਹੋਈ ਹੈ। ਜਦੋਂ ਇੰਜੈਕਟਰ ਵਾਲੀ ਵਾਸ਼ਲ ਵੱਡੀ ਛੋਟੀ ਪੈ ਜਾਂਦੀ ਹੈ, ਪਤਲੀ ਪੈ ਜਾਂਦੀ ਹੈ, ਉਹ ਨਿਊਜ਼ਲ ਦਾ ਫੁਹਾਰਾ ਜਿਹੜਾ ਉਹ ਪਿਸਟਨ 'ਤੇ ਪੈਂਦਾ ਤੇ ਪਿਸਟਨ ਨੂੰ ਉਹ ਖਾਰ ਦਿੰਦਾ। ਆਹ ਦੇਖੋ,
ਉਦੋਂ ਹੈੱਡ ਦੇ ਖਜ਼ਾਨੇ ਦੇ ਵਿੱਚ ਫੁਹਾਰ ਪੈਣ ਲੱਗ ਪਈ ਤਾਂ ਉਸ ਫੁਹਾਰ ਨੇ ਇਸ ਖਜ਼ਾਨੇ ਨੂੰ ਖਤਮ ਕਰ ਦੇਣਾ। ਆਪਾਂ ਦੂਜੇ ਪਿਸਟਲ ਵੀ ਚੈੱਕ ਕਰਦੇ ਹਾਂ, ਉਹਨਾਂ ਦੇ ਖਜ਼ਾਨਿਆਂ ਦੇ ਵਿੱਚ ਕਿੰਨਾ ਕੁ ਫਰਕ ਹੈ। ਦੇਖੋ ਬਾਈ ਜੀ, ਇਹਦੇ ਖਜ਼ਾਨੇ ਤੇ ਇਹਦੇ ਖਜ਼ਾਨੇ ਸਾਰਾ ਹੀ ਫਰਕ ਹੈ।
ਹਾਂਜੀ।
ਔਰ ਦੂਜਾ ਵੀ ਲਾਈ, ਇਹ ਵਾਈਟ ਸਮੋਕ ਦੀ ਸਮੱਸਿਆ ਇਹਨੂੰ ਆਉਣੀ ਆਉਣੀ ਹੈ। ਇੱਥੇ ਫੜਿਓ ਬਾਈ ਜੀ, ਆਹ ਦੇਖਿਓ ਬਾਈ ਜੀ, ਇਹਨਾਂ ਚੋਂ ਆਹ ਕਿਵੇਂ ਹੈ?
ਹਾਂਜੀ, ਇਹ ਠੀਕ ਹੈ।
ਦੋ ਠੀਕ ਹੈ ਤੇ ਦੋ ਗਲਤ ਹੈ। ਆਹ ਲਓ, ਕਿਉਂ ਬਾਈ ਜੀ?
ਹਾਂਜੀ।
ਬਿਲਕੁਲ ਰਾਈਟ। ਇਹਦੇ ਦੋ ਪਿਸਟਨ ਪੈਣਗੇ ਆਪਣੇ, ਕਿਉਂਕਿ ਜਦੋਂ ਵੀ ਇਹਦਾ ਖਜ਼ਾਨਾ ਵੱਡਾ ਹੋ ਜਾਊਗਾ ਉਦੋਂ ਇਹ ਪ੍ਰੋਬਲਮ ਕ੍ਰੀਏਟ ਹੋਊਗੀ।
ਹਾਂਜੀ।
ਸੋ ਦੋਸਤੋ, ਆਪਾਂ ਰਿੰਗ ਪਾ ਰਹੇ ਸੀਗੇ। ਆ ਫੜੀ ਬੇਟਾ, ਮੇਰੀ ਹੈਲਪ ਕਰ ਦੇ, ਇੱਥੇ ਰੱਖੀਂ। ਜਿੱਥੇ ਜਿੱਥੇ ਮੇਰਾ ਅੰਗੂਠਾ ਹੋਊਗਾ ਉੱਥੇ ਨੇੜੇ ਨੇੜੇ, ਨੇੜੇ ਲਿਆਓ, ਨੇੜੇ ਲਿਆਓ। ਦੋਸਤੋ, ਇਹ ਕਿਸੇ ਦੀਆਂ ਪਹਿਲਾਂ ਸਲੀਬਾਂ ਲਾਈਆਂ ਹੋਈਆਂ, ਸਲੀਬਾਂ ਬਹੁਤ ਡਾਊਨ ਹੈ, ਠੀਕ ਹੈ ਜੀ। 1 ਨੰਬਰ, 2 ਨੰਬਰ, 3 ਤੇ 4। ਦੋਸਤੋ, ਜਿੱਥੇ ਹੈੱਡ ਗੈਸਕਟ ਨੇ ਆਉਣਾ ਹੈ, ਸਲੀਬਾਂ ਬਿਲਕੁਲ ਫੇਸ ਦੇ ਬਰੋਬਰ ਹੁੰਦੀਆਂ, ਪਰ ਮੇਰੀ ਮਜਬੂਰੀ ਹੈ, ਮੈਂ ਕੀ ਕਰਾਂ, ਕਸਟਮਰ ਵੱਲ ਵੀ ਦੇਖਣਾ ਪੈਂਦਾ। ਜਦੋਂ ਪਿਆਰ ਕਰਕੇ ਸੱਜਣ ਆਉਂਦੇ ਆ ਤਾਂ ਉਹ ਕਹਿੰਦਾ ਵੀ ਬਾਈ ਜੀ, ਵੀ ਮੇਰਾ ਜਿਹੜਾ ਇਹ ਮਸਲਾ ਨਾ ਤੁਸੀਂ ਹੱਲ ਕਰਕੇ ਦਿਓ, ਮੈਂ ਆਲਰੇਡੀ ਬਹੁਤ ਫਸ ਚੁੱਕਿਆ, ਮੇਰੇ ਨਾਲ ਵੱਜੀ ਹੈ ਠੱਗੀ। ਆਪਾਂ ਬਾਈ ਜੀ ਇਹਦੀਆਂ ਸਲੀਬਾਂ 'ਚ ਮਰਵਾਤੀ ਹੋਨਿੰਗ, ਤੁਸੀਂ ਦੇਖੋ, ਠੀਕ ਹੈ, ਕ੍ਰੋਸਿੰਗ ਹੋ ਚੁੱਕੀ ਹੈ, ਕ੍ਰੋਸਿੰਗ ਨਾਲ ਰਿੰਗਾਂ ਦੀ ਚਾਲੂ ਕਰਨ ਲੱਗੇ ਆ। ਆ ਜਾ ਪੁੱਤਰ ਇੱਧਰ। ਹੁਣ ਮੋਲਣ ਨਾ ਪਏ ਦਾ ਇਸ਼ਨਾਨ ਕਰਾਤਾ। ਠੀਕ ਹੈ ਭਾਊ ਜੀ।
7 ਵਜੇ।
ਹਾਂਜੀ ਪੁੱਤਰ, ਦੱਸੋ ਬੇਟਾ।
ਆਉਣ ਦੋ ਬਈ।
ਧੰਨ ਗੁਰੂ ਰਾਮਦਾਸ। ਚਲੋ, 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 ਬਸ ਬੇਟਾ। ਮਾਮੂਲੀ ਜਿਹੇ ਤਾਂ ਥੱਲੇ ਨੂੰ, ਦੂਜੇ ਪਾਸੇ ਚੱਲੋ। ਬਸ। ਦੋਸਤੋ, ਇਹ ਥੋੜ੍ਹਾ ਜਿਹਾ ਟਾਪ ਤੋਂ ਹਲਕਾ ਜਿਹਾ ਉੱਪਰ ਹੈ। ਇਹਦੇ ਚ ਸਟੈਂਡਰਡ ਜਾਂ B2 second ਆਪਾਂ, ਕਿਉਂਕਿ ਫੇਸ ਬਹੁਤ ਲੱਗ ਚੁੱਕਾ ਹੈ, ਫੇਸ ਨੂੰ ਕਵਰ ਕਰਨ ਵਾਸਤੇ ਥਾਊਜ਼ੈਂਡਾਂ ਦਾ ਹਿਸਾਬ ਫਰਕ ਹੁੰਦਾ ਥੋੜ੍ਹਾ ਜਿਹਾ। ਤੇ ਜਿਹੜੀ ਚੀਜ਼ ਮੈਂ ਦੱਸ ਰਿਹਾ ਆ, ਇੱਥੇ ਪਿਸਟਨ ਵਾਲੇ ਪਾਸੇ ਬੇਟਾ, ਆਪਾਂ ਇਹ ਪਿਸਟਨਾਂ ਦੀ ਗੋਲਾਈ ਪ੍ਰੋਪਰ ਕਰ ਲਈ ਹੈਗੀ ਹੈ, ਕਿਉਂਕਿ ਸੈਕਿੰਡ ਹੈਂਡ ਦੋ ਪਿਸਟਨ ਪਾਏ ਆਪਾਂ, ਕਿਉਂਕਿ ਸਾਡੀ ਮਜਬੂਰੀ ਸੀਗੀ, ਕਿਉਂਕਿ ਅਗਰ ਕਸਟਮਰ ਕੁਆਲਿਟੀ ਲੈਣਾ ਚਾਹਵੇ ਤੇ ਜੀ ਸਦਕੇ ਸਾਡੇ ਕੋਲ ਆ ਸਕਦਾ ਹੈ।
ਸੋ ਦੋਸਤੋ, ਹੈੱਡ ਪੂਰਾ ਕੰਪਲੀਟ ਕਰ ਲਿਆ, EGR ਵਾਰ ਦੀ ਜੌਬ ਨੂੰ ਡਨ ਕਰ ਲਿਆ। ਆਪਣੀ ਹੁਣ ਤਿਆਰੀ ਹੈ ਹੈੱਡ ਨੂੰ ਰੱਖਣ ਦੀ। Gasket ਨੂੰ ਲਾਵਾਂਗੇ ਤੇਲ। ਆਪਾਂ Gasket ਸੈਕੰਡ ਓਵਰ ਪਾਇਆ ਹੈਗਾ।
ਤੇ ਸਲੀਬਾਂ ਜਿਹੜੀਆਂ ਉਹ ਪੁਰਾਣੀਆਂ ਹੈਗੀਆਂ, ਪਿਸਟਨ ਆਪਾਂ ਸੈਕਿੰਡ ਹੈਂਡ ਪਾਏ ਆ, ਇਹਨਾਂ ਦੀਆਂ ਗਲਾਈਆਂ ਖਤਮ ਸੀ। Preet Motors Moga. ਜਦੋਂ ਗੱਡੀ ਓਵਰਹੀਟ ਹੋ ਜਾਵੇ ਤੇ ਕੱਲਾ Gasket ਪਾਈਏ, ਕਈ ਵਾਰੀ ਉਹ ਵੀ ਨਹੀਂ ਚੱਲਦਾ, ਰਿਜ਼ਲਟ ਨਹੀਂ ਮਿਲਦੇ, ਪਿਸਟਨ ਦੀ ਆਵਾਜ਼ ਟਕ ਟਕ ਦੀ ਆਉਂਦੀ ਰਹਿੰਦੀ ਹੈ। ਸੋ ਆਪਾਂ ਸਾਰੀ ਕੰਪਲੀਟ ਕਰਕੇ ਗੱਡੀ ਕਸਟਮਰ ਦੇ ਹੈਂਡ ਓਵਰ ਕਰ ਦਾਂਗੇ, ਕਿਉਂਕਿ ਸਾਡੀ ਮਜਬੂਰੀ ਜਾਂ ਕਸਟਮਰ ਦੀ ਮਜਬੂਰੀ, ਉਹਦੇ ਮੁਤਾਬਕ ਹਰੇਕ ਚੀਜ਼ ਦੇਖੀ ਜਾਂਦੀ ਹੈ। ਦੋਸਤੋ, ਜਦੋਂ ਵੀ ਤੁਸੀਂ ਗੱਡੀ ਲੈਂਦੇ ਹੋ, ਸੈਕਿੰਡ ਹੈਂਡ ਗੱਡੀ ਲੈਂਦੇ ਹੋ ਜਾਂ ਇੰਜਨ ਕਰਵਾਉਣੇ, ਉਦੋਂ ਪ੍ਰੋਪਰ ਕੰਮ ਹੋਵੇ ਤੇ ਜ਼ਿਆਦਾ ਬੈਟਰ ਹੈ। ਅਸੀਂ ਕੰਮ ਅਗਲੇ ਦਾ ਸਾਰਿਆ ਹੈਗਾ, ਸਾਰਨ ਦੇ ਨਾਲ ਕਈ ਵਾਰੀ ਸਾਨੂੰ ਵੀ ਬਹੁਤ ਸਾਰੀਆਂ ਦਿੱਕਤਾਂ ਹੁੰਦੀਆਂ। ਗੱਡੀ ਜਦੋਂ ਆਪਾਂ ਖੋਲ੍ਹ ਬੈਠਦੇ ਹਾਂ, ਖੋਲ੍ਹਦੇ ਆਪਾਂ ਹੈੱਡ ਵਾਸਤੇ ਹੈ, ਇੰਜਨ ਹੋਣ ਵਾਲਾ ਹੋ ਜਾਂਦਾ, ਕਸਟਮਰ ਦਾ ਬਜਟ ਨਹੀਂ ਮਿਲਦਾ, ਉਦੋਂ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ। ਸੋ ਫੇਸ ਆਪਣਾ ਪ੍ਰੋਪਰ ਲੱਥ ਚੁੱਕਾ ਹੈਗਾ ਤੇ ਕਸਟਮਰ ਨੂੰ ਆਪਾਂ ਰਿਜ਼ਲਟ ਦਿੱਤਾ ਹੈਗਾ, ਕਿਉਂਕਿ ਵੀਡੀਓ ਸਾਰੀ ਸ਼ੂਟ ਕਰਨ ਤੋਂ ਬਾਅਦ ਕੁਝ ਕਲਿੱਪ ਦੇ ਜਿਹੜੇ ਸ਼ਬਦ ਆ ਮੈਂ ਲਾਸਟ ਤੇ ਪਾ ਰਿਹਾ। ਕੋਈ ਵੀ ਕੰਮ ਕਰਨਾ ਹੋਵੇ ਤਾਂ ਉਹਦੇ ਲਈ ਸਾਨੂੰ ਤਵੱਜੋ ਬਹੁਤ ਦੇਣੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ। Preet Motors Moga. ਤੁਸੀਂ ਵੀ ਜਦੋਂ ਕਿਤੇ ਗੱਡੀ ਲੈਂਦੇ ਹੋ ਜਾਂ ਗੱਡੀ ਤੁਹਾਡੀ ਹੀਟ ਅਪ ਹੋ ਜਾਂਦੀ ਹੈ ਜਾਂ ਪਾਣੀ ਘੱਟ ਜਾਂਦਾ, ਉਦੋਂ ਇਹ ਕੋਸ਼ਿਸ਼ ਨਾ ਕਰੋ ਵੀ ਅਸੀਂ ਇੱਦਾਂ ਹੀ ਹੌਲੀ ਹੌਲੀ ਪਾਣੀ ਪਾ ਕੇ ਲੈ ਜਾਈਏ ਜੀ। ਨਹੀਂ ਦੋਸਤੋ, ਟੋਚਨ ਕਰੋ, ਆਪਣੀ ਮੰਜ਼ਿਲ ਤੇ ਪਹੁੰਚੋ। ਕਈ ਵਾਰੀ ਥੋੜ੍ਹੀ ਜਿਹੀ ਕਿਰਸ ਕਰਦੇ ਕਰਦੇ ਆਪਾਂ ਇੰਜਨ ਬਿਲਕੁਲ ਡੈਮੇਜ ਕਰ ਲੈਂਦੇ ਹਾਂ। Preet Motors Moga, ਹਰ ਵੀਡੀਓ ਦੇ ਵਿੱਚ ਤੁਹਾਨੂੰ ਨਵੀਂ ਜਾਣਕਾਰੀ ਦੇਈਦੀ ਹੈ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। Preet Motors Moga, PB 29 ਮੋਗੇ ਵਾਲੇ। ਬਹੁਤ ਸਾਰੇ ਦੋਸਤ ਪੁੱਛਦੇ ਹੁੰਦੇ, ਭਾਜੀ ਕਿੱਥੋਂ ਆਏ? ਅਸੀਂ ਭਾਜੀ ਮੋਗਾ ਡਿਸਟ੍ਰਿਕਟ ਦੇ ਵਿੱਚ ਅਕਾਲਸਰ ਰੋਡ ਤੇ ਰਹਿੰਦੇ ਆ। PB 29 ਮੋਗੇ ਵਾਲੇ ਇਸ ਕਰਕੇ ਕਿਹਾ ਜਾਂਦਾ। ਮੋਬਾਈਲ ਨੰਬਰ 9872727844। ਹਰੇਕ ਚੀਜ਼ ਦਾ ਫੇਸ ਪ੍ਰੋਪਰ ਦੇਖਿਆ ਜਾਂਦਾ ਜਦੋਂ ਹੈੱਡ ਧਰੀਦਾ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਜਿਹੜੇ ਦੋਸਤਾਂ ਨੇ ਕੰਮ ਕਰਾਉਣਾ ਹੋਵੇ, ਜਦੋਂ ਮਰਜ਼ੀ ਯਾਦ ਕਰ ਲਿਓ, 100% ਗਰੰਟੀ ਨਾਲ ਕੰਮ ਕੀਤਾ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।